ਸੋ Ravneet Singh Bittu ਦੀ ਇੱਕ ਨਵੀਂ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਆ ਗਈ ਹੈ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਵੀਡੀਓ ਹੈ ਜਿਹੜੀ ਇੱਕ ਮੀਟਿੰਗ ਦੀ ਆ ਗਈ ਹੈ, ਜਿਸ ਵਿੱਚ ਵੱਡੇ ਚਿਹਰੇ ਸਾਹਮਣੇ ਆਏ ਨੇ। ਜੀ ਹਾਂ, ਵੱਡੇ ਚਿਹਰੇ ਹੈ ਜਿਹੜਾ ਪੀਐਮ ਮੋਦੀ ਦੇ ਇਸ ਮੀਟਿੰਗ ਦੇ ਵਿੱਚ ਬੈਠੇ ਹੋਏ ਨੇ ਅਤੇ ਉਸ ਵਿੱਚ ਰਵਨੀਤ ਸਿੰਘ ਬਿੱਟੂ ਵੀ ਸ਼ਾਮਲ ਨੇ ਅਤੇ ਇਹ ਕਿਆਸ ਲਗਾਏ ਜਾ ਰਹੇ ਸਨ ਕਿ Ravneet Bittu ਨੂੰ ਇੱਕ ਅਹਿਮ ਅਹੁਦੇ ਨਾਲ ਨਵਾਜ਼ਿਆ ਜਾ ਸਕਦਾ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਆਖਿਰ ਕਿਹੜਾ ਅਹੁਦਾ ਮਿਲਦਾ ਹੈ। Bureau report, Ludhiana live. ਸੋ Ravneet Singh Bittu ਦੀ ਇੱਕ ਨਵੀਂ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਆ ਗਈ ਹੈ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਵੀਡੀਓ ਹੈ ਜਿਹੜੀ ਇੱਕ ਮੀਟਿੰਗ ਦੀ ਆ ਗਈ ਹੈ, ਜਿਸ ਵਿੱਚ ਵੱਡੇ ਚਿਹਰੇ ਸਾਹਮਣੇ ਆਏ ਨੇ। ਜੀ ਹਾਂ, ਵੱਡੇ ਚਿਹਰੇ ਹੈ ਜਿਹੜਾ ਪੀਐਮ ਮੋਦੀ ਦੇ ਇਸ ਮੀਟਿੰਗ ਦੇ ਵਿੱਚ ਬੈਠੇ ਹੋਏ ਨੇ ਅਤੇ ਉਸ ਵਿੱਚ ਰਵਨੀਤ ਸਿੰਘ ਬਿੱਟੂ ਵੀ ਸ਼ਾਮਲ ਨੇ ਅਤੇ ਇਹ ਕਿਆਸ ਲਗਾਏ ਜਾ ਰਹੇ ਸਨ ਕਿ Ravneet Bittu ਨੂੰ ਇੱਕ ਅਹਿਮ ਅਹੁਦੇ ਨਾਲ ਨਵਾਜ਼ਿਆ ਜਾ ਸਕਦਾ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਆਖਿਰ ਕਿਹੜਾ ਅਹੁਦਾ ਮਿਲਦਾ ਹੈ। Bureau report, Ludhiana live.